ਇਸ ਵਾਰ ਮੈਂ ਕਿਹਨੂੰ ਸਰਪੰਚ ਚੁਣੂੰਗਾ? ਇਸ ਵਾਰ ਤੁਸੀਂ ਕਿਸ ਬੰਦੇ ਨੂੰ ਸਰਪੰਚ ਚੁਣੋਗੇ? ਅਸੀਂ ਸਰਪੰਚ ਚੁਣਾਂਗੇ ਉਸ ਬੰਦੇ ਨੂੰ, ਜਾਂ ਪੰਜਾਬ ਸਰਪੰਚ ਚੁਣੂਗਾ ਉਸ ਬੰਦੇ ਨੂੰ, ਜਿਹੜਾ ਬੰਦਾ ਕਹਿੰਦਾ ਕਿ ਮੇਰੇ ਪਿੰਡ ਦਾ ਵਿਕਾਸ ਹੋਵੇ, ਮੇਰੇ ਪਿੰਡ ਦੀ ਤਰੱਕੀ ਹੋਵੇ, ਮੇਰਾ ਪਿੰਡ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਧੱਕੇ ਖਾਂਦਾ ਨਾ ਫਿਰੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਤੁਸੀਂ ਆਪਣਾ ਜਿਹੜਾ ਚੈਨਲ ਹੈ, ਚੈਨਲ ਨਾਲ ਜੁੜਿਓ। ਚੈਨਲ ਦਾ ਨਾਮ ਹੈ Punjabi Viewership। ਜਿਹੜੇ ਦੋਸਤ ਨਵੇਂ ਆਏ ਨੇ, ਉਹ ਦੋਸਤ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਜਦੋਂ ਮੈਂ ਹੋਰ ਕੋਈ ਆਪਣਾ ਵਲੌਗ, ਆਪਣੀ ਵੀਡੀਓ ਪੰਚਾਇਤੀ ਚੋਣਾਂ ਦੇ ਉੱਪਰ ਲੈ ਕੇ ਆਉਂਗਾ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਫੋਨ ਦੀ ਸਕਰੀਨ ਦੇ ਉੱਪਰ ਹੋਊਗੀ। ਹੋਊਗੀ ਤਾਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਉਹਦੇ ਨਾਲ ਜਿਹੜਾ ਬੰਦਾ ਵੀਡੀਓ ਬਣਾਉਂਦਾ ਹੁੰਦਾ, ਉਸ ਬੰਦੇ ਨੂੰ ਵੀ ਹੌਸਲਾ ਮਿਲਦਾ ਕਿ ਹਾਂ ਯਾਰ, ਲੋਕ ਸਾਡੀ ਵੀਡੀਓ ਨੂੰ ਪਸੰਦ ਕਰ ਰਹੇ ਨੇ ਤੇ ਆਪਾਂ ਹੋਰ ਵੀਡੀਓ ਬਣਾਈਏ। ਜੇ ਅੱਜ ਆਪਣੀ ਵੀਡੀਓ ਦੇ ਵਿੱਚ ਘਾਟਾਂ ਨੇ, ਬਹੁਤ ਘਾਟਾਂ ਨੇ, ਤਾਂ ਆਪਾਂ ਅੱਛੀ ਵੀਡੀਓ ਬਣਾਈਏ, ਕਿਉਂਕਿ ਲੋਕ ਆਪਣੀ ਵੀਡੀਓ ਨੂੰ ਪਸੰਦ ਕਰ ਰਹੇ ਨੇ। ਸੋ ਦੋਸਤਾਂ ਨੂੰ ਮੇਰੀ ਅਪੀਲ ਹੈ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ। 6000 ਆਪਣੇ ਸਬਸਕ੍ਰਾਈਬਰ ਨੇ ਤੇ ਹੁਣ ਆਪਾਂ ਨੇ ਛੇਤੀ ਤੋਂ ਛੇਤੀ 10,000 ਸਬਸਕ੍ਰਾਈਬਰ ਕਰਨੇ ਨੇ। ਜੇਕਰ ਕੋਈ ਆਪਾਂ ਉੱਦਾਂ ਦੀ ਵੀਡੀਓ ਬਣਾਉਂਦੇ ਹੁੰਦੇ ਨੱਚਣੇ ਗਾਣੇ ਵਾਲੀ, ਫਿਰ ਮੈਨੂੰ ਲੱਗਦਾ ਛੇਤੀ 10,000 ਸਬਸਕ੍ਰਾਈਬਰ ਹੋ ਜਾਣੇ ਸੀ। ਥੋੜ੍ਹਾ ਜਿਹਾ ਸਾਡੇ ਵਿੱਚ ਘਾਟ ਵੀ ਹੈਗੀ ਹੈ ਕਿ ਗੁੱਸਾ ਨਾ ਕਰਿਓ ਕਿ ਚੰਗੀ ਚੀਜ਼ ਨੂੰ ਅਸੀਂ ਸਬਸਕ੍ਰਾਈਬ ਨਹੀਂ ਕਰਦੇ, ਮਾੜੀ ਵੱਲ ਹੁੰਦਾ ਹੀ ਹੈ ਕਿ ਹਿਊਮਨ ਬਿਹੇਵੀਅਰ ਹੈ, ਮਾੜੀ ਚੀਜ਼ ਵੱਲ ਅਸੀਂ ਖਿੱਚ ਜਾਂਦੇ ਹਾਂ। ਸੋ ਜਿਹੜੇ ਦੋਸਤ ਨਵੇਂ ਆਏ ਨੇ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ। ਕਿਹਨੂੰ ਸਰਪੰਚ ਚੁਣੀਏ ਆਪਾਂ? ਸਰਪੰਚ ਚੁਣੀਏ ਦੋਸਤੋ ਆਪਾਂ ਉਸ ਬੰਦੇ ਨੂੰ ਜਿਹੜਾ ਬੰਦਾ ਪਿੰਡ ਦਾ ਭਲਾ ਕਰੇ, ਪਿੰਡ ਦੇ ਵਿੱਚ ਐਜੂਕੇਸ਼ਨ ਲੈ ਕੇ ਆਵੇ, ਪਿੰਡ ਦੇ ਵਿੱਚ ਜਿਹੜੀਆਂ ਹੈਲਥ ਦੀਆਂ ਸਮੱਸਿਆਵਾਂ ਨੇ ਉਹਨਾਂ ਸਮੱਸਿਆਵਾਂ ਨੂੰ ਦੂਰ ਕਰੇ, ਪਿੰਡ ਦੀ ਸਾਫ਼ ਸਫਾਈ ਦਾ ਧਿਆਨ ਰੱਖੇ, ਪਿੰਡ ਦੇ ਲੜਾਈ ਝਗੜੇ ਥਾਣੇ ਦੇ ਵਿੱਚ ਖੱਜਲ ਖੁਆਰ ਨਾ ਹੋਣ, ਪਿੰਡ ਦੀ ਜਿਹੜੀ ਇੱਜ਼ਤ ਹੈ ਉਹ ਥਾਣੇ, ਕਚਹਿਰੀਆਂ, ਤਹਿਸੀਲਾਂ ਦੇ ਵਿੱਚ ਨਿਲਾਮ ਨਾ ਹੋਵੇ, ਪੰਚਾਇਤ ਘਰ ਦੇ ਵਿੱਚ ਬੈਠ ਕੇ ਸਾਰੇ ਮਸਲੇ ਨਿਬੇੜੇ ਜਾਣ। ਚੰਗਾ ਹੋਵੇ ਕਿ ਪੰਚਾਇਤ ਘਰ ਤੋਂ ਪਹਿਲਾਂ ਵੀ ਉਹ ਮਸਲੇ, ਜੇਕਰ ਕਿਸੇ ਦੇ ਘਰ ਦਾ ਮਸਲਾ, ਉਹਦੇ ਘਰ ਦੇ ਵਿੱਚ ਹੀ ਉਹ ਮਸਲਾ ਨਿਬੜ ਜੇ, ਇਹੋ ਜਿਹਾ ਆਪਾਂ ਸਰਪੰਚ ਚੁਣੀਏ। ਆਪਾਂ ਸਰਪੰਚ ਨਾ ਚੁਣੀਏ ਜਿਹੜਾ ਸ਼ਾਮ ਨੂੰ ਕੁੰਡਾ ਖੜਕਾ ਕੇ ਕਹਿੰਦਾ ਕਿ ਚੱਕ ਦਾਰੂ ਦੀ ਬੋਤਲ ਤੇ ਪਾ ਵੋਟ, ਆਹ ਚੱਕ 5000 ਰੁਪਈਆ, ਪਾ ਵੋਟ। ਤੇ ਜਿਹੜਾ ਬੰਦਾ ਅਹਿਸਾਨ ਜਤਾਉਂਦਾ, ਅਸੀਂ ਉਹਨੂੰ ਸਰਪੰਚ ਨਾ ਚੁਣੀਏ। ਇਸ ਕਰਕੇ ਚੰਗੇ ਬੰਦਿਆਂ ਨੂੰ ਅਸੀਂ ਸਰਪੰਚ ਚੁਣੀਏ, ਉਹਨਾਂ ਲੋਕਾਂ ਨੂੰ ਸਰਪੰਚ ਚੁਣੀਏ ਜਿਹੜੇ ਲੋਕ ਚਾਹੁੰਦੇ ਨੇ ਕਿ ਸੱਚਮੁੱਚ ਯਾਰ ਪਿੰਡ ਦਾ ਕੋਈ ਵਿਕਾਸ ਹੋਵੇ, ਪਿੰਡ ਦਾ ਭਲਾ ਹੋਵੇ। ਤੁਸੀਂ ਦੇਖੋ ਕਿ ਪਿਛਲੀ ਵਾਰ ਕੀ ਹੋਇਆ ਸੀ, ਜਦੋਂ 30 ਦਸੰਬਰ 2019 ਨੂੰ ਚੋਣ ਹੋਈ ਸੀ, ਉਸ ਵਾਰ ਪੰਜਾਬ ਦੇ ਪਿੰਡਾਂ ਦੇ ਵਿੱਚ ਕਿੰਨਾ ਯੂਥ ਚੁਣਿਆ ਗਿਆ ਸੀ, ਉਸ ਯੂਥ ਨੇ ਕਿੰਨਾ ਕੰਮ ਕੀਤਾ, ਚੰਗਾ ਕੰਮ ਕੀਤਾ, ਬੜਾ ਅੱਛਾ ਕੰਮ ਕੀਤਾ। ਜਿਵੇਂ ਇੱਕ ਮੁੰਡਾ ਰਣਸੀਂਹ ਕਲਾਂ ਦਾ ਸਰਪੰਚ ਹੈ, ਮਿੰਟੂ ਉਹਦਾ ਨਾਮ ਹੈ, ਉਹਨੇ ਕੰਮ ਕੀਤਾ। ਇੱਕ ਲੜਕੀ ਹੈ ਸੈਸ਼ਨਦੀਪ ਕੌਰ, ਉਹਨੇ ਆਪਣੇ ਪਿੰਡ ਨੂੰ ਤਰੱਕੀ ਦੀ ਰਾਹਾਂ ਦੇ ਉੱਪਰ ਤੋਰਿਆ। ਹੋਰ ਵੀ ਨਾਮ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹਨਾਂ ਦੀ ਆਪਾਂ ਸਾਂਝ ਪਾਉਂਦੇ ਰਹਾਂਗੇ। ਸੋ ਸਰਪੰਚ ਆਪਾਂ ਇਹੋ ਜਿਹੇ ਬੰਦਿਆਂ ਨੂੰ ਚੁਣੀਏ ਜਿਹੜੇ ਪਿੰਡ ਨੂੰ ਜਾਤਾਂ ਪਾਤਾਂ, ਧਰਮਾਂ, ਤੇ ਆਧਾਰ ਦੇ ਉੱਪਰ ਨਾ ਵੰਡਣ, ਜਿਹੜੇ ਲੋਕ ਪਿੰਡਾਂ ਨੂੰ ਜੋੜਨ, ਜੋੜ ਕੇ ਇੱਕ ਮਾਲਾ ਵਾਂਗ ਪਿੰਡਾਂ ਨੂੰ ਰੱਖਣ, ਲੋਕਾਂ ਦਾ ਭਾਈਚਾਰਾ ਏਕਾ ਉਹ ਕਾਇਮ ਕਰਨ, ਇਹੋ ਜਿਹੇ ਲੋਕਾਂ ਨੂੰ ਆਪਾਂ ਸਰਪੰਚ ਚੁਣੀਏ ਤੇ ਇਹੋ ਜਿਹੇ ਲੋਕਾਂ ਨੂੰ ਆਪਾਂ ਵੋਟ ਪਾਈਏ ਜਿਹੜੇ ਲੋਕ ਸੱਚ ਦੇ ਨਾਲ ਖੜਨ ਤੇ ਸੱਚੀ ਗੱਲ ਕਰਨ।